ਇਹ ਹੁਕਮਨਾਮਾ ਜੋ ਗੁਰੂ ਸਾਹਿਬ ਨੇ ਜਦ ਦਸਵੇਂ ਗੁਰੂ ਨੇ ਜਦ ਲੜਾਈ ਹੋ ਰਹੀ ਥੀ ਤਾਂ ਉਹਨਾਂ ਨੇ ਇਹ ਲਿਖ ਕੇ ਭੇਜਿਆ ਸੀ ਕਿ ਆਪਣੀਆਂ ਫੌਜਾਂ ਲੈ ਕੇ
ਜੀ ਜੀ ਜੀ
ਤੁਸੀਂ ਆਓ ਔਰ ਸ਼ਸਤਰ ਨਾਲ ਭੇਜੇ ਥੀ।
ਜੀ
ਤੇ ਇਹ ਹੁਕਮਨਾਮਾ ਸੀ ਔਰ ਇਹਦੇ ਵਿੱਚ ਹੇਠਾਂ ਲਿਖਿਆ ਜੋ ਤੇਰਾ ਘਰ ਮੇਰਾ ਅਸੈ, ਕਿ ਮੇਰਾ ਤੁਹਾਡਾ ਘਰ ਮੇਰਾ ਘਰ ਤੁਹਾਡਾ ਘਰ ਹੈ ਤੇ ਤੁਸੀਂ ਫੌਜਾਂ ਲੈ ਕੇ ਆਓ।
ਜੀ ਹਾਂ।
ਇਹ ਉਹਨਾਂ ਦੇ ਹੱਥ ਦਾ ਲਿਖਿਆ ਹੋਇਆ ਬ੍ਰਜ ਭਾਸ਼ਾ 'ਚ ਇਹਦੀ ਟਰਾਂਸਲੇਸ਼ਨ ਹੈ।
ਓਕੇ ਜੀ, ਤੁਸੀਂ ਇੱਕ ਵਾਰੀ ਥੋੜ੍ਹਾ ਦਿਖਾ ਦੋਗੇ ਇੱਧਰ ਨੂੰ ਕਰਕੇ ਤਾਂ ਕਿ ਸਾਰੇ ਦੇਖ ਲੈਣ, ਦਰਸ਼ਨ ਕਰ ਲੈਣ ਜੀ। ਇਹ ਕਦੋਂ ਤੋਂ ਤੁਹਾਡੇ ਕੋਲੇ, ਕਿੰਨੇ ਸੰਨ ਦੇ ਵਿੱਚ?
ਇਹ ਸਤਾਰਾਂ ਸੌ ਤਰਵੰਜਾ ਵਿਕਰਮ ਵਿਕਰਮ ਸਤਾਰਾਂ ਸੌ ਦੋ ਭਾਦੋਂ ਸਤਾਰਾਂ ਸੌ ਤਰਵੰਜਾ ਵਿਕਰਮ ਦੀ, ਜਦੋਂ ਬਾਬਾ ਤਲੋਕਾ ਜੀ ਤੇ ਬਾਬਾ ਰਾਮਾ ਜੀ ਨੂੰ
ਜੀ
ਜੀ ਨਾ,
ਅਨੰਦਪੁਰ ਸਾਹਿਬ ਜੀ ਤੋਂ ਭੇਜਿਆ, ਜਿਸ ਸਮੇਂ ਸ੍ਰੀ guru gobind singh ਜੀ ਭਿਆਨਕ ਜੰਗ ਧਰਮ ਰਕਸ਼ਾ ਹਿੱਤ ਮੁਗਲੋਂ ਸੇ ਕਰ ਰਹੇ ਥੇ, ਉਸ ਉਸ ਸਮੇਂ ਪ੍ਰਸੰਨਤਾ ਸਹਿਤ ਪੁੱਤਰ ਸੇਵਾਦਾਰ ਪੰਥ ਦੇ ਮੁਖੀਏ ਯੋਧਾ ਅਨੁਭਵ ਕਰਦੇ ਹੋਏ ਇਹ ਹੁਕਮਨਾਮਾ ਭੇਜਿਆ, ਜਿਸ ਮੇਂ ਲਿਖਿਆ ਹੈ, ਤੇਰਾ ਘਰ ਮੇਰਾ ਅਸੈ, ਮਤਲਬ ਤੇਰਾ ਘਰ ਮੇਰਾ ਅਸੈ ਕਹਿ ਕੇ ਨਿਵਾਜੈ।
ਜੀ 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 ਅਸੀਂ ਲੈ ਸਕਦੇ ਹਾਂ ਨਾ ਇਹਨੂੰ, ਆਪਾਂ ਕਰ ਸਕਦੇ ਹਾਂ ਰਿਕਾਰਡ?
ਹਾਂ ਕਰ ਲੈ ਲਓ ਫੋਟੋ।
ਹਾਂ, ਕਿਉਂਕਿ ਹਾਂਜੀ ਠੀਕ ਹੈ ਜੀ। ਤੇ ਸ਼ਾਸਤਰ ਗੁਰੂ ਸਾਹਿਬ ਦੇ?
ਇਹ ਇਹ ਕੁਛ ਹਾਂ ਰੱਖ ਦਿਓ, ਤੁਸੀਂ ਦਿਖਾਓ, ਤੁਹਾਡੇ ਹੱਥ ਸੁੱਚੇ ਨੇ।
ਹਾਂ ਜੀ
ਇਹ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਦੀ ਖੜਾਵਾਂ ਨੇ।
ਜੀ
ਛੋਟੇ ਕੱਦ ਬਹੁਤ ਬੜਾ ਨਹੀਂ ਸੀ।
ਹਾਂ, ਅੱਛਾ ਜੀ, ਹਾਂ। ਕਟਾਰ ਸ਼ਿਕਾਰਗਾਹ ਹੈਗੀ ਜੀ।
ਅੱਜ ਇਹ ਕਟਾਰ ਹੈ, ਇਹ ਉਹਨਾਂ ਦੇ ਆਪਣੇ ਸ਼ਸਤਰ ਨੇ ਗੁਰੂ। ਇਹ ਸਫਾ ਜੰਗ
ਸਫਾ ਜੰਗ ਹੈ ਜੀ, ਰਸਤੇ ਪਰ ਪੋਲੇ ਚਾਂਦੀ ਨਾਲ ਚੜ੍ਹੇ ਹੋਏ ਨੇ।
ਹਾਂ, ਓਕੇ।
ਹਾਂਜੀ, ਉਰਦੂ ਵਿੱਚ ਲਿਖਿਆ ਹੋਇਆ ਇਹਨਾਂ ਦੇ ਵਿੱਚ ਦੋਨਾਂ ਪਾਸੇ।
ਮਹਾਕਾਲ ਜੀ ਕੀ ਦੂਜੀ ਤਰਫ ਚਤੁਰ।
ਹਾਂਜੀ ਹਾਂ, ਮਹਾਕਾਲ।
ਜੀ ਜੀ ਜੀ
ਆ ਗੁਟਕਾ ਸਾਹਿਬ ਹੈ।
ਠੀਕ ਹੈ ਜੀ,
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਟਕਾ ਸਾਹਿਬ, ਜਿਨ੍ਹਾਂ ਤੇ ਨਿਤਨੇਮ ਕਰਦੇ ਹੁੰਦੇ ਸੀ।
ਓਕੇ।
ਖੋਲ੍ਹ ਕੇ ਦਿਖਾਉਣਾ ਜੀ, ਤੇ ਖੋਲ੍ਹਣਾ ਜੀ।
ਚਲੋ ਬਸ ਕਾਗਜ਼ ਥੋੜੇ ਜਿਹੇ ਵਰਿੱਧ ਹੋਏ ਹੋਏ ਨੇ।
ਮੈਂ ਤਾਂ ਨਹੀਂ
ਹਾਂਜੀ, ਗੁਟਕਾ ਸਾਹਿਬ ਜਿਸ ਉੱਪਰ ਗੁਰੂ ਦਸ਼ਮੇਸ਼ ਜੀ ਦੇ ਦਸਤਖਤ ਹਨ।
ਇਹ guru gobind singh ਜੀ ਦਾ ਹੈ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਨੌਵੇਂ ਮਹੱਲੇ ਜੀ ਦੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ
ਹੂੰ ਹੂੰ
ਪਿੱਛੇ ਤਾਂ ਨੂੰ ਕਰਨਾ।
ਜੀ, ਸੰਸਕ੍ਰਿਤੀ ਸੰਸਕ੍ਰਿਤੀ ਬਾਣੀ।
ਅੱਛਾ, ਸ਼ਸਤਰ ਤਾਂ ਬਹੁਤ ਨੇ, ਅਸੀਂ ਥੋੜੇ ਹੀ ਕੱਢੇ ਨੇ। ਹਾਂਜੀ
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਹਾਂ,
ਇਹ ਸੰਖ ਹੈ, ਇਹ ਕ੍ਰਿਸ਼ਨ ਜੀ ਦਾ ਦਇਆ ਸੰਖ ਹੈ।
ਹਾਂਜੀ, ਸੰਖਿਆ।
ਅੱਛਾ, ਓਕੇ।
ਬਹੁਤ ਵਰਿੱਧ ਹੈਗਾ, ਥੋੜਾ ਜਿਹਾ ਅੱਗਿਓਂ ਟੁੱਟ ਵੀ ਗਿਆ।
ਹਾਂ ਹਾਂ, ਕਾਫੀ।
ਹਾਂਜੀ,
ਪੀੜ੍ਹੀ
ਪਤਾ ਜੀ
ਹਾਂ
ਦਰ ਪੀੜ੍ਹੀ ਅੱਗੇ ਤਾਂ
ਆਏ
ਹਾਂ ਹਾਂ
ਚੀਜ਼ਾਂ ਆਪਣੇ ਨਾਲ ਚੱਲਦੀਆਂ
ਬਸ ਇਹ
ਹਾਂ ਚੱਲਦੀਆਂ ਰਹਿੰਦੀਆਂ ਨੇ।
ਰਹਿੰਦੀਆਂ ਨੇ।
ਹਾਂਜੀ,
ਹਾਂ,
ਇਹ ਉੱਪਰ ਸੋਨੇ ਦਾ ਲੱਗਿਆ ਹੋਇਆ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਬਹੁਤ ਵਧੀਆ।
ਇਹ ਸ੍ਰੀ ਸਾਹਿਬ,
ਇਹ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਜੀ ਨੇ।
ਇਹ ਇੱਕ ਸ੍ਰੀ ਸਾਹਿਬ ਇਹ ਉਹ ਨੇ
ਓਕੇ
ਦੇਖਣਾ ਜੀ, ਦੇਖਣਾ ਬਣਾ ਜੀ।
ਜਿਨ੍ਹਾਂ ਦੇ ਉੱਤੇ ਅਹ, ਲਿਖਿਆ ਹੋਇਆ ਚੌਕ।
ਦੇਖਣਾ। ਸ਼੍ਰੀ ਸਾਹਿਬ ਗੁਰੂ ਦਸ਼ਮੇਸ਼ ਪਿਤਾ ਜੀ ਦੀ ਹੈ, ਜਿਸ ਪਰ ਲੇਖ ਹੈ guru gobind singh ਜੀ ਸਹਾਇ ਦੇਗ ਤੇਗ ਫਤਿਹ, ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਹਾਂ, ਫਤਿਹ।
ਜੀ ਜੀ
ਇਹਨਾਂ ਦੇ ਨਾ ਥੋੜਾ ਜਿਹਾ ਖੋਲ ਕੇ ਦਿਖਾਓ ਜਿੱਥੇ ਲਿਖਿਆ ਹੋਇਆ।
ਹਾਂ,
ਆ ਲਿਖਿਆ ਹੋਇਆ।
ਅੱਛਾ, ਹਾਂ, ਹਾਂਜੀ,
ਤਾਂ ਲਿਖਿਆ ਜੀ guru gobind singh ਜੀ ਸਹਾਇ ਦੇਗ ਤੇਗ ਫਤਿਹ,
ਬਿਲਕੁਲ ਜੀ, ਬਿਲਕੁਲ ਸਹੀ, ਉੱਪਰ ਖੁਣਿਆ ਹੋਇਆ।
ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਜੀ ਜੀ ਬਿਲਕੁਲ। ਬਹੁਤ ਬਹੁਤ ਪਹਿਲੀ ਗੱਲ ਤਾਂ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਇਹ ਅਨਮੋਲ ਖਜ਼ਾਨਾ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹਨਾਂ ਦੀ ਕੋਈ ਜਿਹੜੇ ਦਰਸ਼ਨ ਕਰਦੇ ਨੇ ਉਹ ਵੀ ਭਾਗਾਂ ਵਾਲੇ,
ਹੂੰ
ਬਿਲਕੁਲ ਜੀ।
ਜਿਹੜੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਭਾਗਾਂ ਵਾਲੇ।
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਜੀ ਇਸ ਗੱਲ ਲਈ ਕਿ ਮੈਂ ਸ਼ਾਇਦ ਐਂ ਇੰਟਰਵਿਊ ਕਰਕੇ ਮੁੜ ਜਾਂਦਾ, ਇਹ ਸਾਰਥਕ ਹੋ ਗਈ ਇੰਟਰਵਿਊ ਜੀ ਇਹਦੇ ਨਾਲ।
ਚਲੋ,
ਤਾਂ ਧੰਨਵਾਦ ਤੁਹਾਡਾ ਜੀ।
ਇਹ ਹੁਕਮਨਾਮਾ ਜੋ ਗੁਰੂ ਸਾਹਿਬ ਨੇ ਜਦ ਦਸਵੇਂ ਗੁਰੂ ਨੇ ਜਦ ਲੜਾਈ ਹੋ ਰਹੀ ਥੀ ਤਾਂ ਉਹਨਾਂ ਨੇ ਇਹ ਲਿਖ ਕੇ ਭੇਜਿਆ ਸੀ ਕਿ ਆਪਣੀਆਂ ਫੌਜਾਂ ਲੈ ਕੇ ਅ, ਤੁਸੀਂ ਆਓ ਔਰ ਸ਼ਸਤਰ ਨਾਲ ਭੇਜੇ ਥੀ।
ਜੀ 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 ਜੀ
ਅ, ਤੇ ਇਹ ਹੁਕਮਨਾਮਾ ਸੀ ਔਰ ਇਹਦੇ ਵਿੱਚ ਹੇਠਾਂ ਲਿਖਿਆ ਜੋ ਤੇਰਾ ਘਰ ਮੇਰਾ ਅਸੈ, ਕਿ ਮੇਰਾ ਤੁਹਾਡਾ ਘਰ ਮੇਰਾ ਘਰ ਤੁਹਾਡਾ ਘਰ ਹੈ ਤੇ ਤੁਸੀਂ ਫੌਜਾਂ ਲੈ ਕੇ ਆਓ।
ਜੀ ਹਾਂ,
ਇਹ ਉਹਨਾਂ ਦੇ ਹੱਥ ਦਾ ਲਿਖਿਆ ਹੋਇਆ ਬ੍ਰਜ ਭਾਸ਼ਾ 'ਚ ਇਹਦੀ ਟਰਾਂਸਲੇਸ਼ਨ ਹੈ।
ਓਕੇ ਜੀ। ਤੁਸੀਂ ਇੱਕ ਵਾਰੀ ਥੋੜ੍ਹਾ ਦਿਖਾ ਦੋਗੇ ਇੱਧਰ ਨੂੰ ਕਰਕੇ ਤਾਂ ਕਿ ਸਾਰੇ ਦੇਖ ਲੈਣ, ਦਰਸ਼ਨ ਕਰ ਲੈਣ ਜੀ। ਇਹ ਕਦੋਂ ਤੋਂ ਤੁਹਾਡੇ ਕੋਲੇ, ਕਿੰਨੇ ਸੰਨ ਦੇ ਵਿੱਚ?
ਇਹ ਸਤਾਰਾਂ ਸੌ ਤਰਵੰਜਾ ਵਿਕਰਮ ਵਿਕਰਮ ਸਤਾਰਾਂ ਸੌ ਦੋ ਭਾਦੋਂ ਸਤਾਰਾਂ ਸੌ ਤਰਵੰਜਾ ਬਿਕਰਮੀ, ਜਦੋਂ ਬਾਬਾ ਤਲੋਕਾ ਜੀ ਤੇ ਬਾਬਾ ਰਾਮਾ ਜੀ ਨੂੰ
ਜੀ
ਤੁਸੀਂ ਨਾ
ਅਨੰਦਪੁਰ ਸਾਹਿਬ ਜੀ ਤੋਂ ਭੇਜਿਆ, ਜਿਸ ਸਮੇਂ ਸ੍ਰੀ guru gobind singh ਜੀ ਭਿਆਨਕ ਜੰਗ ਧਰਮ ਰਕਸ਼ਾ ਹਿੱਤ ਮੁਗਲੋਂ ਸੇ ਕਰ ਰਹੇ ਥੇ, ਉਸ ਉਸ ਸਮੇਂ ਪ੍ਰਸੰਨਤਾ ਸਹਿਤ ਪੁੱਤਰ ਸੇਵਾਦਾਰ ਪੰਥ ਦੇ ਮੁਖੀਏ ਯੋਧਾ ਅਨੁਭਵ ਕਰਦੇ ਹੋਏ ਇਹ ਹੁਕਮਨਾਮਾ ਭੇਜਿਆ, ਜਿਸ ਮੇਂ ਲਿਖਿਆ ਹੈ ਤੇਰਾ ਘਰ ਮੇਰਾ ਅਸੈ, ਮਤਲਬ ਤੇਰਾ ਘਰ ਮੇਰਾ ਅਸੈ ਕਹਿ ਕੇ ਨਿਵਾਜੈ।
ਜੀ ਜੀ ਜੀ। ਅਸੀਂ ਲੈ ਸਕਦੇ ਹਾਂ ਨਾ ਇਹਨੂੰ, ਆਪਾਂ ਕਰ ਸਕਦੇ ਹਾਂ ਰਿਕਾਰਡ?
ਹਾਂ ਕਰ ਲੈ ਲਓ ਫੋਟੋ।
ਹਾਂ, ਕਿਉਂਕਿ ਹਾਂਜੀ, ਠੀਕ ਹੈ ਜੀ। ਤੇ ਸ਼ਾਸਤਰ ਗੁਰੂ ਸਾਹਿਬ ਦੇ?
ਇਹ ਸ਼- ਇਹ ਕੁਛ ਹਾਂ ਰੱਖ ਦਿਓ, ਤੁਸੀਂ ਦਿਖਾਓ, ਤੁਹਾਡੇ ਹੱਥ ਸੁੱਚੇ ਨੇ।
ਹਾਂ ਜੀ
ਇਹ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਦੀ ਖੜਾਵਾਂ ਨੇ।
ਜੀ
ਛੋਟੇ ਕੱਦ ਬਹੁਤ ਬੜਾ ਨਹੀਂ ਸੀ।
ਹਾਂ, ਅੱਛਾ ਜੀ, ਹਾਂ, ਕਟਾਰ ਸ਼ਿਕਾਰਗਾਹ ਹੈਗੀ ਜੀ।
ਅੱਜ ਇਹ ਕਟਾਰ ਹੈ, ਇਹ ਉਹਨਾਂ ਦੇ ਆਪਣੇ ਸ਼ਸਤਰ ਨੇ ਗੁਰੂ। ਇਹ ਸਫਾ ਜੰਗ
ਸਫਾ ਜੰਗ ਹੈ ਜੀ, ਰਸਤੇ ਪਰ ਫੁੱਲ ਚਾਂਦੀ ਨਾਲ ਚੜੇ ਹੋਏ ਨੇ।
ਹਾਂ, ਓਕੇ।
ਹਾਂਜੀ, ਉਰਦੂ ਵਿੱਚ ਲਿਖਿਆ ਹੋਇਆ ਇਹਨਾਂ ਦੇ ਵਿੱਚ ਦੋਨਾਂ ਪਾਸੇ।
ਮਹਾਕਾਲ ਜੀ ਕੀ ਦੂਜੀ ਤਰਫ ਚਤੁਰ।
ਹਾਂਜੀ ਹਾਂ, ਮਹਾਕਾਲ ਜੀ।
ਜੀ ਜੀ ਜੀ,
ਆ ਗੁਟਕਾ ਸਾਹਿਬ ਹੈ।
ਠੀਕ ਹੈ ਜੀ,
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਟਕਾ ਸਾਹਿਬ, ਜਿਨ੍ਹਾਂ ਤੇ ਨਿਤਨੇਮ ਕਰਦੇ ਹੁੰਦੇ ਸੀ।
ਓਕੇ।
ਖੋਲ੍ਹ ਕੇ ਦਿਖਾਉਣਾ ਜੀ, ਉੱਤੇ ਖੋਲ੍ਹਣਾ ਜੀ।
ਚਲੋ ਬਸ ਕਾਗਜ਼ ਥੋੜੇ ਜਿਹੇ ਵਰਿੱਧ ਹੋਏ ਹੋਏ ਨੇ।
ਮੈਂ ਤਾਂ
ਹਾਂਜੀ, ਗੁਟਕਾ ਸਾਹਿਬ ਜਿਸ ਉੱਪਰ ਗੁਰੂ ਦਸ਼ਮੇਸ਼ ਜੀ ਦੇ ਦਸਤਖਤ ਹਨ।
ਇਹ guru gobind singh ਜੀ ਦਾ ਹੈ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਨੌਵੇਂ ਮਹੱਲੇ ਜੀ ਦੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ
ਹੂੰ ਹੂੰ
ਵਿੱਚ ਤਾਂ ਕਰਨਾ।
ਜੀ ਦੀ ਸੰਸਕ੍ਰਿਤੀ ਸੰਸਕ੍ਰਿਤੀ ਬਾਣੀ।
ਅੱਛਾ, ਸ਼ਸਤਰ ਤਾਂ ਬਹੁਤ ਨੇ, ਅਸੀਂ ਥੋੜੇ ਹੀ ਕੱਢੇ ਨੇ। ਹਾਂਜੀ
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਹਾਂ,
ਇਹ ਸੰਖ ਹੈ, ਇਹ ਕ੍ਰਿਸ਼ਨ ਜੀ ਦਾ ਦਇਆ ਸੰਖ ਹੈ।
ਹਾਂਜੀ, ਸੰਖਿਆ
ਅੱਛਾ, ਓਕੇ।
ਬਹੁਤ ਬ੍ਰਿਧ ਹੈਗਾ, ਥੋੜਾ ਜਿਹਾ ਅੱਗਿਓਂ ਟੁੱਟ ਵੀ ਗਿਆ।
ਹਾਂ ਹਾਂ, ਕਾਫੀ ਪੀੜ੍ਹੀ
ਹਾਂਜੀ
ਪਤਾ ਜੀ
ਹਾਂ
ਦਰ ਪੀੜ੍ਹੀ ਅੱਗੇ ਇਹ ਤਾਂ
ਆਏ
ਹਾਂ ਹਾਂ
ਚੀਜ਼ਾਂ ਆਪਣੇ ਨਾਲ ਚੱਲਦੀਆਂ
ਬਸ ਇਹ
ਹਾਂ ਚੱਲਦੀਆਂ ਰਹਿੰਦੀਆਂ ਨੇ।
ਰਹਿੰਦੀਆਂ। ਹਾਂ,
ਹਾਂਜੀ।
ਇਹ ਉੱਪਰ ਸੋਨੇ ਦਾ ਲੱਗਿਆ ਹੋਇਆ ਜੀ।
ਠੀਕ ਹੈ ਜੀ, ਹਾਂ, ਠੀਕ ਹੈ ਜੀ, ਬਹੁਤ ਵਧੀਆ।
ਇਹ ਸ੍ਰੀ ਸਾਹਿਬ,
ਇਹ ਸ਼੍ਰੀ ਸਾਹਿਬ ਦਸ਼ਮੇਸ਼ ਪਿਤਾ ਜੀ ਦੇ।
ਓਕੇ
ਇੱਕ ਸ੍ਰੀ ਸਾਹਿਬ ਇਹ ਉਹ ਨੇ ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ ਚੌਕ।
ਦੇਖਣਾ ਜੀ, ਦੇਖਣਾ ਪੈਣਾ ਜੀ, ਦੇਖਣਾ ਜੀ। ਸ੍ਰੀ ਸਾਹਿਬ ਗੁਰੂ ਦਸ਼ਮੇਸ਼ ਪਿਤਾ ਜੀ ਦੀ ਹੈ, ਜਿਸ ਪਰ ਲੇਖ ਹੈ guru gobind singh ਜੀ ਸਹਾਇ ਦੇਗ ਤੇਗ ਫਤਿਹ, ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਹਾਂ, ਫਤਿਹ।
ਜੀ ਜੀ,
ਇਹਨਾਂ ਦੇ ਨਾ ਥੋੜਾ ਜਿਹਾ ਖੋਲ ਕੇ ਦਿਖਾਓ ਜਿੱਥੇ ਲਿਖਿਆ ਹੋਇਆ।
ਹਾਂ,
ਆ ਲਿਖਿਆ ਹੋਇਆ।
ਅੱਛਾ, ਹਾਂ, ਹਾਂਜੀ,
ਆਹ ਲਿਖਿਆ ਜੀ, guru gobind singh ਜੀ ਸਹਾਇ ਦੇਗ ਤੇਗ ਫਤਿਹ,
ਬਿਲਕੁਲ ਜੀ, ਬਿਲਕੁਲ ਸਹੀ, ਉੱਪਰ ਖੁਣਿਆ ਹੋਇਆ।
ਜੋ ਕੋਈ ਦਰਸ਼ਨ ਕਰੇਗਾ ਨਿਹਾਲ ਹੋਏਗਾ।
ਜੀ ਜੀ, ਬਿਲਕੁਲ। ਬਹੁਤ ਬਹੁਤ ਪਹਿਲੀ ਗੱਲ ਤਾਂ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ।
ਇਹ ਅਨਮੋਲ ਖਜ਼ਾਨਾ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹਨਾਂ ਦੇ ਕੋਈ ਜਿਹੜੇ ਦਰਸ਼ਨ ਕਰਦੇ ਨੇ ਉਹ ਵੀ ਭਾਗਾਂ ਵਾਲੇ,
ਹੂੰ।
ਬਿਲਕੁਲ ਜੀ।
ਜਿਹੜੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਭਾਗਾਂ ਵਾਲੇ।
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਜੀ ਇਸ ਗੱਲ ਲਈ ਕਿ ਮੈਂ ਸ਼ਾਇਦ ਐਂ ਇੰਟਰਵਿਊ ਕਰਕੇ ਮੁੜ ਜਾਂਦਾ, ਇਹ ਸਾਰਥਕ ਹੋ ਗਈ ਇੰਟਰਵਿਊ ਜੀ ਇਹਦੇ ਨਾਲ। ਤਾਂ ਧੰਨਵਾਦ ਤੁਹਾਡਾ ਜੀ।